ਵੱਡੀ ਖਬਰ ਦਾ ਰੁਖ ਕਰ ਰਹੇ ਹਾਂ। ਪ੍ਰਧਾਨ ਦੀ ਚੋਣ ਤੋਂ ਪਹਿਲਾਂ ਬਾਗੀ ਧੜੇ ਦੇ ਵੱਲੋਂ ਇੱਕ ਵੱਡੀ ਮੀਟਿੰਗ ਕੀਤੀ ਗਈ ਹੈ। ਤਸਵੀਰਾਂ ਵੀ ਕੁਝ ਦੇਰ ਤੱਕ ਹੀ ਤੁਸੀਂ ਆਪਣੀ ਟੈਲੀਵਿਜ਼ਨ ਸਕਰੀਨ ਤੇ ਦੇਖ ਪਾਓਗੇ। ਬਰਜਿੰਦਰ ਸਿੰਘ ਮੱਖੜ ਬਰਾੜ ਨੇ ਇਹ ਤਸਵੀਰ ਨੂੰ ਸਾਂਝਾ ਕੀਤਾ ਹੈ। ਮੀਟਿੰਗ 'ਚ Giani Harpreet Singh ਵੀ ਸ਼ਾਮਲ ਰਹੇ। bibi jagir kaur, ਪ੍ਰੇਮ ਸਿੰਘ chandumajra ਵੀ ਇਸ ਤਸਵੀਰ 'ਚ ਦੇਖੇ ਜਾ ਸਕਦੇ ਨੇ। ਦੱਸ ਕਿ ਸੁੱਚਾ ਸਿੰਘ ਛੋਟੇਪੁਰ ਵੀ ਮੀਟਿੰਗ ਦਾ ਹਿੱਸਾ ਬਣੇ ਨੇ। ਭਰਤੀ ਕਮੇਟੀ ਦੇ ਵੱਲੋਂ ਕੱਲ ਜਨਰਲ ਇਜਲਾਸ ਸੱਦਿਆ ਗਿਆ ਹੈ। 11 ਵਜੇ ਇਜਲਾਸ ਹੋਣਾ ਹੈ, ਪਰ ਇਸ ਤੋਂ ਪਹਿਲਾਂ ਇਹ ਮੀਟਿੰਗ, ਕੱਲ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ ਤੇ ਪ੍ਰਧਾਨ ਦੀ ਚੋਣ ਤੋਂ ਪਹਿਲਾਂ ਬਾਗੀ ਧੜੇ ਦੇ ਵੱਲੋਂ ਇਹ ਮੀਟਿੰਗ ਵੱਡੀ ਕੀਤੀ ਗਈ ਹੈ। ਤਸਵੀਰ ਸਾਹਮਣੇ ਆ ਚੁੱਕੀ ਹੈ। Giani Harpreet Singh ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਗੁਰਪ੍ਰਤਾਪ ਸਿੰਘ ਉਡਾਲਾ, ਸੁੱਚਾ ਸਿੰਘ ਛੋਟੇਪੁਰ, ਮੱਖਣ ਬਰਾੜ, bibi jagir kaur, ਹੋਰ ਵੀ ਕਈ ਜੋ ਵੱਡੇ ਚਿਹਰੇ ਨੇ ਇਸ ਤਸਵੀਰ 'ਚ ਨਜ਼ਰ ਆ ਰਹੇ ਨੇ। ਮੀਟਿੰਗ 'ਚ Giani Harpreet Singh ਵੀ ਸ਼ਾਮਲ ਰਹੇ ਨੇ। ਇਹ ਚਰਚਾਵਾਂ ਇਹ ਵੀ ਨੇ ਕਿ ਸ਼ਨੀਵਾਰ ਨੂੰ ਹੀ ਗੋਬਿੰਦ ਸਿੰਘ ਲੌਂਗੋਵਾਲ Giani Harpreet Singh ਦੇ ਘਰ ਗਏ ਸੀ, ਰਿਹਾਇਸ਼ ਤੇ ਮੁਲਾਕਾਤ ਕੀਤੀ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਸੁਰਜੀਤ ਰੱਖੜਾ ਨੇ ਐਲਾਨ ਕੀਤਾ ਸੀ ਕਿ ਜੋ ਪ੍ਰਧਾਨ ਹੈ ਅਸੀਂ ਚੁਣ ਲਿਆ ਹੈ, Giani Harpreet Singh ਪ੍ਰਧਾਨ ਹੋਣਗੇ ਤੇ ਧਾਰਮਿਕ ਕੌਂਸਲ ਦੇ ਪ੍ਰਧਾਨ ਹੋਣਗੇ ਬੀਬੀ ਸਤਵੰਤ ਕੌਰ। ਹਾਲਾਂਕਿ akali dal ਸੁਧਾਰ ਲਹਿਰ ਦੇ ਵੱਲੋਂ ਸਾਫ਼ ਇਸ ਗੱਲ ਤੋਂ ਮਨਾ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਲੋਕਤੰਤਰ ਤਰੀਕੇ ਦੇ ਨਾਲ ਹੀ ਜੋ ਪ੍ਰਧਾਨ ਦੀ ਚੋਣ ਹੋਏਗੀ। ਸੁਰਜੀਤ ਰੱਖੜਾ ਨੇ ਜੋ ਬਿਆਨ ਦਿੱਤਾ ਉਹ ਉਹਨਾਂ ਦੀ ਨਿੱਜੀ ਰਾਏ ਹੈ। ਤਸਵੀਰ 'ਚ ਜੋ ਬਾਗੀ ਧੜੇ ਦੇ ਮੈਂਬਰਸ ਨੇ, ਆਗੂ ਨੇ, ਉਹ ਦੇਖੇ ਜਾ ਸਕਦੇ ਨੇ। ਪ੍ਰਧਾਨ ਦੀ ਚੋਣ ਤੋਂ ਪਹਿਲਾਂ ਬਾਗੀ ਧੜੇ ਦੇ ਵੱਲੋਂ ਇੱਕ ਵੱਡੀ ਮੀਟਿੰਗ ਕੀਤੀ ਗਈ। ਪਰਮਿੰਦਰ ਸਿੰਘ ਢੀਂਡਸਾ ਵੀ ਇਹਨਾਂ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਪ੍ਰੇਮ ਸਿੰਘ chandumajra, bibi jagir kaur, ਗੁਰਪ੍ਰਤਾਪ ਸਿੰਘ ਵਡਾਲਾ, ਪਰਮਿੰਦਰ ਸਿੰਘ ਢੀਂਡਸਾ, ਸੁਰਜੀਤ ਸਿੰਘ ਰੱਖੜਾ, ਸੁੱਚਾ ਸਿੰਘ ਛੋਟੇਪੁਰ, ਗਗਨਜੀਤ ਸਿੰਘ ਬਰਨਾਲਾ, ਚਰਨਜੀਤ ਸਿੰਘ ਬਰਾੜ, ਸਰਵਨ ਸਿੰਘ ਫਿਲੌਰ ਤੇ ਇਹ ਜੋ ਮੈਂਬਰਸ ਨੇ ਇਹਨਾਂ ਤਸਵੀਰਾਂ 'ਚ ਦੇਖੇ ਜਾ ਸਕਦੇ ਨੇ। ਜ਼ਾਹਰ ਜਿਹੀ ਗੱਲ ਹੈ ਕਿ ਕੱਲ ਨੂੰ ਲੈ ਕੇ ਚਰਚਾ ਕੀਤੀ ਜਾ ਰਹੀ ਹੋਣੀ ਹੈ, ਕਿਉਂਕਿ ਕੱਲ ਇੱਕ ਵੱਡਾ ਇਜਲਾਸ ਹੋਣ ਜਾ ਰਿਹਾ ਹੈ। ਪਹਿਲਾ ਇਜਲਾਸ ਹੈ ਜੋ ਕਿ ਭਰਤੀ ਕਮੇਟੀ ਜੋ ਡੈਲੀਗੇਟਸ ਚੁਣੇ ਗਏ ਨੇ ਤੇ ਉਹ ਆਪਣੇ ਪ੍ਰਧਾਨ ਦੀ ਚੋਣ ਕਰਨਗੇ, ਕਿਉਂਕਿ ਭਰਤੀ ਕਮੇਟੀ ਦੇ ਵੱਲੋਂ ਭਰਤੀ 18 ਮਾਰਚ ਨੂੰ ਸ਼ੁਰੂ ਕੀਤੀ ਗਈ ਸੀ। ਭਰਤੀ ਕੰਪਲੀਟ ਹੋ ਚੁੱਕੀ ਹੈ, ਡੈਲੀਗੇਟਸ ਚੁਣੇ ਜਾ ਚੁੱਕੇ ਨੇ ਤੇ ਹੁਣ ਕੱਲ ਜੋ ਹੈ 11 ਵਜੇ ਇਜਲਾਸ ਸੱਦਿਆ ਗਿਆ ਹੈ ਤੇ ਉੱਥੇ ਪ੍ਰਧਾਨ ਦੀ ਚੋਣ ਹੋਣੀ ਹੈ। ਤੇ ਇਸ ਤੋਂ ਪਹਿਲਾਂ ਇਸ ਮੀਟਿੰਗ ਨੂੰ ਕਾਫੀ ਅਹਿਮ, ਕਾਫੀ ਇੰਪੋਰਟੈਂਟ ਮੰਨਿਆ ਜਾ ਰਿਹਾ ਹੈ, ਕਿਉਂਕਿ 2 ਤਰੀਕ ਨੂੰ ਜੇ ਮੈਂ ਜ਼ਿਕਰ ਕਰਾਂ, 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਆਦੇਸ਼ ਦਿੱਤੇ ਗਏ ਸੀ ਕਿ ਬਾਗੀ ਤੇ ਦਾਗੀ ਸਾਰੇ ਇਕੱਠੇ ਹੋਣ, ਆਪਣੇ ਚੁੱਲ੍ਹੇ ਸਮੇਟਣ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋਣ। ਪਰ ਭਰਤੀ ਕਮੇਟੀ ਦਾ ਵੀ ਨਿਗਰਾਨ ਕਮੇਟੀ ਦਾ ਗਠਨ ਕੀਤਾ ਗਿਆ ਸੀ। ਦੂਸਰੇ ਪਾਸੇ ਨਿਗਰਾਨ ਕਮੇਟੀ ਦੇ 7 ਮੈਂਬਰ ਸੀ, 2 ਮੈਂਬਰਸ ਆਲਰੇਡੀ ਅਸਤੀਫਾ ਦੇ ਚੁੱਕੇ ਨੇ, ਜਿਨ੍ਹਾਂ 'ਚ ਹਰਜਿੰਦਰ ਸਿੰਘ ਧਾਮੀ ਨੇ ਵੀ ਇਸ ਨਿਗਰਾਨ ਕਮੇਟੀ ਤੋਂ, ਭਰਤੀ ਕਮੇਟੀ ਤੋਂ ਅਸਤੀਫਾ ਦੇ ਦਿੱਤਾ ਸੀ। ਹਾਲਾਂਕਿ 5 ਮੈਂਬਰ ਹੀ ਰਹਿ ਗਏ ਸੀ, ਉਹਨਾਂ ਦੀ ਅਗਵਾਈ ਹੇਠ ਹੀ ਜੋ ਡੈਲੀਗੇਟਸ ਦੀ ਚੋਣ ਹੋਈ ਹੈ, ਭਰਤੀ ਹੋਈ ਹੈ ਤੇ ਹੁਣ ਭਰਤੀ ਕੰਪਲੀਟ ਹੋ ਗਈ ਤੇ ਕੱਲ 11 ਵਜੇ ਇਜਲਾਸ ਜੋ ਹੈ ਉਹ ਸੱਦਿਆ ਗਿਆ ਹੈ। ਪਹਿਲਾਂ ਤੇਜਾ ਸਿੰਘ ਸਮੁੰਦਰੀ ਹਾਲ ਦੀ ਪਰਮਿਸ਼ਨ ਮੰਗੀ ਗਈ ਸੀ ਐਸਜੀਪੀਸੀ ਤੋਂ, ਪਰ ਉਸ ਹਾਲ ਦੀ ਪਰਮਿਸ਼ਨ ਨਹੀਂ ਦਿੱਤੀ ਗਈ ਤੇ ਹੁਣ ਜੋ ਹੈ 11 ਵਜੇ ਇਜਲਾਸ ਹੋਏਗਾ। ਬਾਬਾ ਅਕਾਲੀ ਜੋ ਗੁਰਦੁਆਰਾ ਸਾਹਿਬ ਹੈ ਉੱਥੇ ਇਹ ਇਜਲਾਸ ਸੱਦਿਆ ਗਿਆ। ਤੇ ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਜੁੜੇ ਨੇ। ਨਪਿੰਦਰ, ਕੱਲ ਦੇ ਇਜਲਾਸ ਤੋਂ ਪਹਿਲਾਂ ਇਹ ਮੀਟਿੰਗ ਕਿੰਨੀ ਕੁ ਇੰਪੋਰਟੈਂਟ?
ਦੇਖੋ, ਕਿਉਂਕਿ ਕੱਲ ਜਿਹੜਾ ਇਜਲਾਸ ਬੁਲਾਇਆ ਗਿਆ ਉਸ ਦੇ ਵਿੱਚ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ। ਜਿਹੜੀ 5 ਮੈਂਬਰੀ ਕਮੇਟੀ ਜਿਸ ਦੇ ਵੱਲੋਂ ਹੁਣ ਤੱਕ ਭਰਤੀ ਪ੍ਰਕਿਰਿਆ ਜਿਹੜੀ ਹੈ ਉਹ ਪੂਰੀ ਕੀਤੀ ਗਈ। ਤਾਂ ਉਸ ਤੋਂ ਪਹਿਲਾਂ ਦੇਖੋ ਰਣਨੀਤੀ ਨੂੰ ਲੈ ਕੇ ਜਿਹੜੀਆਂ ਇਹ ਮੰਨਿਆ ਜਾ ਸਕਦਾ ਹੈ ਕਿ ਫਾਈਨਲ, ਹਾਲਾਂਕਿ ਜਿਸ ਤਰ੍ਹਾਂ ਦੀਆਂ ਚਰਚਾਵਾਂ ਨੇ, ਜਿਸ ਤਰ੍ਹਾਂ ਸੁਰਜੀਤ ਸਿੰਘ ਰੱਖੜਾ ਦਾ ਬਿਆਨ ਆਇਆ, ਹਾਲਾਂਕਿ ਉਸ ਤੋਂ ਬਾਅਦ ਇੱਕ ਪ੍ਰੈਸ ਬਿਆਨ ਜਾਰੀ ਹੋਇਆ ਪੂਰੇ ਗਰੁੱਪ ਦੇ ਵੱਲੋਂ ਔਰ ਜਿਸ ਦੇ ਵਿੱਚ ਉਹਨਾਂ ਨੇ ਉਸ ਚੀਜ਼ ਤੋਂ ਜਿਹੜਾ ਹੈਗਾ ਹੱਥ ਪਿੱਛੇ ਖਿੱਚਿਆ। ਪਰ ਜਿਵੇਂ ਸੁਰਜੀਤ ਸਿੰਘ ਰੱਖੜਾ ਨੇ ਕਿਹਾ ਕਿ Giani Harpreet Singh ਹੋਰਾਂ ਨੂੰ ਪ੍ਰਧਾਨ ਜਿਹੜਾ ਹੈਗਾ ਬਣਾਇਆ ਜਾਏਗਾ, ਪਰ ਫਿਲਹਾਲ ਦੇਖੋ ਕਿਉਂਕਿ ਜਿਹੜਾ ਉਸ ਤੋਂ ਬਾਅਦ ਪ੍ਰੈਸ ਨੋਟ ਜਾਰੀ ਹੋਇਆ ਉਸ ਦੇ ਵਿੱਚ ਸਾਫ਼ ਕਿਹਾ ਗਿਆ ਹੈ ਕਿ ਫੈਸਲਾ ਜਿਹੜਾ ਉਹ ਡੈਲੀਗੇਟ ਕਰਨਗੇ। ਤਾਂ ਜਿਹੜੀ ਪੂਰੀ ਦੀ ਪੂਰੀ ਰਣਨੀਤੀ ਕਿਤੇ ਨਾ ਕਿਤੇ ਲਿਖੀ ਜਾ ਰਹੀ ਹੋਵੇਗੀ, ਕਿਸ ਤਰ੍ਹਾਂ ਦਾ ਪੂਰਾ ਪ੍ਰੋਗਰਾਮ ਰਹਿਣ ਵਾਲਾ, ਕਿਉਂਕਿ ਜਦੋਂ ਕੋਈ ਵੱਡਾ ਪ੍ਰੋਗਰਾਮ ਕੀਤਾ ਜਾਣਾ ਹੋਵੇ ਤਾਂ ਉਸ ਤੋਂ ਪਹਿਲਾਂ ਅਨੇਕਾਂ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਨ੍ਹਾਂ ਤੇ ਵਿਚਾਰ ਚਰਚਾ ਕਰਨੀ ਲਾਜ਼ਮੀ ਬਣ ਜਾਂਦੀ ਹੈ, ਜਿਨ੍ਹਾਂ ਨੂੰ ਲੈ ਕੇ ਅੰਤਿਮ ਸ਼ੋਹਾਂ ਦਿੱਤੀਆਂ ਜਾਂਦੀਆਂ ਨੇ। ਤਾਂ ਉਹੀ ਲੱਗਦਾ ਹੈ ਕਿ ਇਹ ਕੱਲ੍ਹ ਦੀ ਚੋਣ ਤੋਂ ਪਹਿਲਾਂ ਅੱਜ ਹਰ ਡਿਸੀਜਨ ਜਿਹੜਾ ਹਰ ਚੀਜ਼ ਨੂੰ ਲੈ ਕੇ ਆਪਸ ਦੇ ਵਿੱਚ ਪਹਿਲਾਂ ਅੰਦਰੂਨੀ ਚਰਚਾ ਕੀਤੀ ਗਈ ਹੋਵੇਗੀ ਔਰ ਤਾਂ ਕਿ ਕੱਲ੍ਹ ਜਦੋਂ ਇਕੱਠ ਹੋਵੇਗਾ, ਜਦੋਂ ਡੈਲੀਗੇਟ ਬੁਲਾਏ ਜਾਣਗੇ, ਜਦੋਂ ਡੈਲੀਗੇਟ ਚੋਣ ਕਰਨਗੇ, ਤਾਂ ਉਸ ਵੇਲੇ ਦੀ ਪ੍ਰਕਿਰਿਆ ਜਿਹੜੀ ਹੈ, ਕਿਉਂਕਿ ਦੇਖੋ ਇੱਥੇ ਇਕੱਲੀ ਗੱਲ ਪ੍ਰਧਾਨ ਚੋਣ ਦੀ ਨਹੀਂ ਹੈ, ਗੱਲ ਉਸ ਪਾਰਟੀ ਦੇ ਪ੍ਰਧਾਨ ਚੋਣ ਦੀ ਹੈ ਜਿਹਦਾ ਆਲਰੇਡੀ ਇੱਕ ਪ੍ਰਧਾਨ ਹੈਗਾ ਸੁਖਬੀਰ ਸਿੰਘ ਬਾਦਲ।
ਹੂੰ ਹੂੰ
ਇਸ ਕਰਕੇ ਕਿਉਂਕਿ ਦਾਅਵਾ ਕੀਤਾ ਜਾਂਦਾ ਕਿ ਇਹ ਵੀ ਸ਼੍ਰੋਮਣੀ Akali Dal ਹੈ ਤੇ ਸੁਖਬੀਰ ਸਿੰਘ ਬਾਦਲ ਵੀ ਸ਼੍ਰੋਮਣੀ Akali Dal ਦੇ ਪ੍ਰਧਾਨ ਨੇ, ਹੁਣ ਇੱਕੋ ਪਾਰਟੀ ਦਾ ਦੂਜਾ ਪ੍ਰਧਾਨ ਚੁਣਨ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਇਹ ਟੈਕਨੀਕਲੀ ਜਾਂ ਫਿਰ ਕਾਨੂੰਨੀ ਤੌਰ ਤੇ ਜਾਂ ਸੰਵਿਧਾਨਕ ਤੌਰ ਤੇ ਇਹ ਜਿਹੜੀ ਚੋਣ ਹੈ ਇਸ ਨੂੰ ਕਿਵੇਂ ਮਾਨਤਾ ਦਿੱਤੀ ਜਾਵੇਗੀ, ਕਿਵੇਂ ਇਸ ਨੂੰ ਅੱਗੇ ਵਧਾਇਆ ਜਾਣਾ, ਇਹ ਕਈ ਐਸੇ ਸਵਾਲ ਨੇ ਜਿਨ੍ਹਾਂ ਨੂੰ ਲੈ ਕੇ ਲੋਕਾਂ ਦੇ ਵੀ ਸ਼ੰਕੇ ਬਰਕਰਾਰ ਨੇ। ਸਾਡੇ ਜ਼ਿਹਨ ਦੇ ਵਿੱਚ ਵੀ ਉਹੀ ਸਵਾਲ ਨੇ ਕਿ ਜਦੋਂ ਕੱਲ੍ਹ ਮੰਨ ਲਓ ਚੋਣ ਕਰ ਲਈ ਜਾਂਦੀ ਹੈ, ਚਲੋ ਤੁਸੀਂ ਇੱਕ ਇਹ ਮੰਨ ਕੇ ਚੱਲੋ ਵੀ ਜੇ ਸਾਬਕਾ ਜਥੇਦਾਰ Giani Harpreet Singh ਹੋਰਾਂ ਨੂੰ ਪ੍ਰਧਾਨ ਚੁਣ ਲਿਆ ਜਾਂਦਾ ਤੇ ਦੂਜੇ ਪਾਸੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੈਗੇ ਨੇ ਔਰ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਸ਼੍ਰੋਮਣੀ Akali Dal ਉਹੀ ਹੈ, ਜੇ ਉਹੀ ਹੈ ਤਾਂ ਉਸੇ Akali Dal ਦੇ ਦੋ ਧੜਿਆਂ ਦੇ ਕੋਲ ਇੱਕੋ ਚੋਣ ਨਿਸ਼ਾਨ ਕਿਵੇਂ ਹੋਵੇਗਾ, ਦੋ ਧੜਿਆਂ ਦੇ ਕੋਲ ਇੱਕੋ ਦਫ਼ਤਰ ਕਿਵੇਂ ਹੋਵੇਗਾ, ਦੋ ਪ੍ਰਧਾਨ ਇੱਕੋ ਪਾਰਟੀ ਦੇ ਕਿਵੇਂ ਹੋਣਗੇ?
ਹੂੰ ਹੂੰ
ਇਹ ਐਸੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਤਲਾਸ਼ਣ ਦੀ ਕੋਸ਼ਿਸ਼ ਚੱਲ ਰਹੀ ਹੈ। ਹੋ ਸਕਦਾ ਕਿ ਉਸੇ ਸਵਾਲ ਦਾ ਜਵਾਬ ਤਲਾਸ਼ਣ ਦੇ ਲਈ ਅੱਜ ਫਿਰ ਤੋਂ ਇਹ ਪੂਰਾ ਗਰੁੱਪ ਜਿਹੜਾ ਇਕੱਠਾ ਹੋਇਆ ਹੋਵੇ, ਕਿਉਂਕਿ ਇਹ ਵੀ ਮੰਨਿਆ ਜਾ ਰਿਹਾ ਜਾਂ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਇਸ ਤੋਂ ਬਾਅਦ ਜਿਹੜੀਆਂ ਐਸਜੀਪੀਸੀ ਚੋਣਾਂ ਹੋਣਗੀਆਂ, ਐਸਜੀਪੀਸੀ ਚੋਣਾਂ ਦੇ ਵਿੱਚ ਇਹ ਜਿਹੜਾ ਗਰੁੱਪ ਹੈ ਉਹ ਵੱਖਰੇ ਤੌਰ ਤੇ ਜਿਹੜਾ ਹੈਗਾ ਨਜ਼ਰ ਆਵੇਗਾ।
ਹੂੰ
ਤਾਂ ਮੁੱਖ ਤੌਰ ਤੇ ਕਿਉਂਕਿ ਸ਼੍ਰੋਮਣੀ Akali Dal ਹੈ ਜਿਹੜਾ ਉਹ ਔਰ ਐਸਜੀਪੀਸੀ, ਇਹਨਾਂ ਨੂੰ ਇਕੱਠੇ ਜੋੜ ਕੇ ਦੇਖਿਆ ਜਾਂਦਾ, ਕਿਉਂਕਿ ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਜੀ ਗਈ ਪਾਰਟੀ ਹੈ, ਇਸ ਕਰਕੇ ਇਹ ਦੂਜਾ ਗਰੁੱਪ ਦਾਅਵਾ ਤਾਂ ਕਰਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ 5 ਮੈਂਬਰੀ 7 ਮੈਂਬਰੀ ਹਾਲਾਂਕਿ ਕਮੇਟੀ ਬਣਾਈ ਗਈ ਸੀ, ਬਾਅਦ ਦੇ ਵਿੱਚ 5 ਮੈਂਬਰ ਰਹਿ ਗਏ ਔਰ ਕੱਲ੍ਹ ਦੀ ਚੋਣ ਤੋਂ ਬਾਅਦ ਅੱਗੇ ਚੁਣੌਤੀਆਂ ਖਤਮ ਨਹੀਂ ਹੋਣਗੀਆਂ, ਅੱਗੇ ਚੁਣੌਤੀਆਂ ਬੜੀਆਂ ਨੇ।
ਹੂੰ ਹੂੰ
ਇਸ ਕਰਕੇ ਲੱਗਦਾ ਹੈ ਕਿ
ਨਪਿੰਦਰ, ਕੀ ਤਲਖੀ ਆਉਣ ਵਾਲੇ ਦਿਨਾਂ 'ਚ ਹੋਰ ਦੇਖਣ ਨੂੰ ਮਿਲੇਗੀ, ਕਿਉਂਕਿ ਚੁੱਲ੍ਹੇ ਇੱਕ ਹੁੰਦੇ ਹੋਏ ਤੇ ਵਿਖਾਈ ਨਹੀਂ ਦੇ ਰਹੇ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮ ਹੋਇਆ ਸੀ, ਹੁਕਮਨਾਮਾ ਜਾਰੀ ਹੋਇਆ ਸੀ, ਉਸ ਦੇ ਵਿੱਚ ਕਿਹਾ ਗਿਆ ਸੀ ਕਿ ਸਾਰੇ akali dal ਆਪਣੇ ਵੱਖਰੇ ਵੱਖਰੇ ਚੁੱਲ੍ਹੇ ਸਮੇਟ ਕੇ ਇਕੱਠੇ ਹੋਣ।
ਹੂੰ ਹੂੰ ਹੂੰ
ਤਾਂ ਦੇਖੋ, ਚੁੱਲ੍ਹੇ ਸਮੇਟਣ ਦੀ ਗੱਲ ਹੋ ਰਹੀ ਸੀ, ਪਰ ਇੱਕ ਵੱਖਰੇ ਤੌਰ ਤੇ ਜਿੱਦਾਂ ਥੋੜ੍ਹੀ ਦੇਰ ਪਹਿਲਾਂ ਅਸੀਂ ਕਿਸੇ ਮਾਹਰ ਦੇ ਨਾਲ ਗੱਲ ਕਰ ਰਹੇ ਸੀ ਤਾਂ ਉਹਨਾਂ ਕਿਹਾ ਕਿ ਇਹ ਤਾਂ ਵੱਖਰਾ ਤੰਦੂਰ ਹੈ ਜਿਹੜਾ ਉਹ ਲੱਗਣ ਦੀ ਤਿਆਰੀ ਹੈ। ਤਾਂ ਅਜਿਹੇ ਦੇ ਵਿੱਚ ਹੁਣ ਕਿਵੇਂ ਇਹ ਵੱਖਰੇ ਵੱਖਰੇ ਚੁੱਲ੍ਹੇ ਸਮੇਟੇ ਜਾਣਗੇ, ਕਿਵੇਂ ਸਾਰਿਆਂ ਨੂੰ ਇਕਜੁੱਟ ਕੀਤਾ ਜਾਵੇਗਾ, ਸਵਾਲ ਕਈ ਨੇ, ਚੁਣੌਤੀਆਂ ਕਈ ਨੇ।
ਹੂੰ
ਪਰ ਕੱਲ੍ਹ ਦੀ ਚੋਣ ਤੋਂ ਪਹਿਲਾਂ ਅੱਜ ਦੀ ਇਹ ਮੀਟਿੰਗ ਬੜੀ ਮਹੱਤਵਪੂਰਨ ਮੰਨੀ ਜਾ ਰਹੀ ਹੈ। ਮੋਗਾ ਦੇ ਵਿੱਚ ਉਹ ਮੀਟਿੰਗ ਰੱਖੀ ਗਈ ਹੈ।
ਹੂੰ
ਜਿਹੜੇ ਸਾਬਕਾ ਅੱਜ ਜਿਹੜੇ ਮਰਹੂਮ ਆਗੂ ਸਾਬਕਾ ਮੰਤਰੀ ਜਥੇਦਾਰ ਤੋਤਾ ਸਿੰਘ ਹੋਰਾਂ ਦੇ ਘਰ, ਉਹਨਾਂ ਦੇ ਦਾ ਪੁੱਤਰ ਜਿਹੜਾ ਰਜਿੰਦਰ ਸਿੰਘ ਮੱਖਣ ਬਰਾੜ, ਉਹਨਾਂ ਦੇ ਘਰੇ ਜਿਹੜੀ ਮੀਟਿੰਗ ਹੋਈ ਹੈ, ਇਕੱਠ ਕੀਤਾ ਗਿਆ।
ਜੀ ਜੀ ਨਪਿੰਦਰ। ਹੂੰ
ਤਾਂ ਕੱਲ੍ਹ ਕਾਫੀ ਚੀਜ਼ਾਂ ਦੇ ਜਿਹੜੇ ਸਵਾਲ ਨੇ ਉਹ ਮਿਲ ਸਕਦੇ ਨੇ।
ਹੂੰ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਲਈ।
ਜੀ।
ਤੇ ਕੱਲ ਦਾ ਜੋ ਇਜਲਾਸ ਹੈ ਉਸ ਤੋਂ ਪਹਿਲਾਂ ਇਹ ਮੀਟਿੰਗ ਕਾਫੀ ਇੰਪੋਰਟੈਂਟ, ਕਾਫੀ ਅਹਿਮ। ਕੱਲ ਨੂੰ ਲੈ ਕੇ ਰਣਨੀਤੀ ਜੋ ਹੈ ਇਸ ਮੀਟਿੰਗ 'ਚ ਬਣਾਈ ਗਈ ਹੈ। ਬਰਜਿੰਦਰ ਸਿੰਘ ਮੱਖੜ ਬਰਾੜ ਨੇ ਇਹ ਤਸਵੀਰ ਸਾਂਝੀ ਕੀਤੀ।